ਸ਼ੁਰੂਆਤ ਕਿਵੇਂ ਹੋਈ ਇਹ?
ਸ਼ੁਰੂਆਤ ਬਸ ਬੈਠੇ ਬੈਠੇ ਦਿਮਾਗ 'ਚ ਆ ਗਿਆ ਤਾਂ ਸ਼ੁਰੂ ਕਰ ਲਿਆ। ਸੋ ਲੋ ਇਨਵੈਸਟਮੈਂਟ ਹੈਗੀ ਸੀਗੀ ਤੇ ਸ਼ੌਂਕ ਹੈਗਾ ਸੀ ਕੁਕਿੰਗ ਦਾ ਤੇ ਇਸ ਕਰਕੇ ਸ਼ੁਰੂ ਕਰ ਲਿਆ।
ਜੀ। ਅਮੀਰ ਹੋਵੇ, ਚੜ੍ਹਾਈ ਹੋਵੇ, ਉਹ ਵਧੀਆ ਲੱਗਦੀ ਹੈ ਜਰਨੀ, ਪਰ ਅਗਰ Loss ਹੋ ਜਾਂਦਾ, ਉਹ ਲਾਈਫ ਜਿਹੜੀ ਕਿ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ, ਉਹ ਫਿਰ ਕਿਵੇਂ ਓਵਰਕਮ ਕੀਤਾ, ਕਿ ਹਲੇ ਵੀ ਦਿਮਾਗ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ?
ਨਹੀਂ, ਬਸ ਚੱਲਦਾ ਰਹਿੰਦਾ ਘਾਟੇ ਵਾਧੇ ਤਾਂ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਚੀਜ਼ ਦੀ, ਮਤਲਬ ਇਹ ਨਹੀਂ ਨੈਗੇਟਿਵ ਪਾਸੇ ਨਹੀਂ ਜਾਈਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਏਗਾ।
ਸਕੈਚ ਵੀ ਨਾਲ ਪਿਆ, ਮਤਲਬ ਕਿ ਅਗਰ ਥੋੜਾ ਟਾਈਮ ਫ੍ਰੀ ਹੁੰਦੇ ਹੋ ਤੁਸੀਂ, ਇੱਥੇ ਖੜ ਕੇ ਆਪਣਾ ਜੋ ਸ਼ੌਂਕ ਹੈ ਤੁਸੀਂ ਉਹ ਪੂਰਾ ਕਰਦੇ ਹੋ ਫਿਰ?
ਬਿਲਕੁਲ ਵੀ, ਜਦੋਂ ਖਾਲੀ ਟਾਈਮ ਮਿਲਦਾ ਉਦੋਂ ਇੱਥੇ ਸਕੈਚਿੰਗ ਸ਼ੁਰੂ ਕਰ ਲੈਂਦੇ ਹਾਂ। ਹਾਂਜੀ, ਇਹ ਸਕੈਚ ਉਹਨੂੰ ਬਣਾਇਆ ਐਂਜਲੀਨਾ ਜੋਲੀ, ਤੇ ਇਹ ਕਾਫੀ ਸਕੈਚ ਹੈਗੇ ਨੇ ਮੇਰੇ ਜਿਹੜੇ ਬਣਾ ਕੇ ਰੱਖੇ ਹੋਏ ਨੇ ਮੈਂ। ਹਾਂਜੀ, ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਅਜੇ ਦੇਵਗਨ ਦੀ ਤਸਵੀਰ ਵੀ ਬਹੁਤ।
ਹਾਂਜੀ, ਰਤਨ ਟਾਟਾ ਜੀ ਦੀ ਹੈ।
ਸਕੈਚ ਵੱਲ ਜ਼ਿਆਦਾ ਧਿਆਨ ਦੇਣਾ, ਉੱਧਰ ਜ਼ਿਆਦਾ ਜਾਣਾ।
ਹਾਂ, ਆਰਟ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇਣਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਇਸ ਵੇਲੇ ਅਸੀਂ ਲੁਧਿਆਣਾ ਦੇ ਪੱਖੋਵਾਲ ਰੋਡ ਸ਼ਹੀਦ ਭਗਤ ਸਿੰਘ ਨਗਰ ਮੌਜੂਦ ਆ, ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ Food Stall ਹੈ, ਆਰਟਿਸਟ ਫੂਡ ਪੁਆਇੰਟ ਨਾਮ ਦਾ ਇਹ Food Stall ਹੈ। ਤੁਹਾਨੂੰ ਦੱਸ ਦਈਏ ਕਿ 22 ਸਾਲਾਂ ਦਾ ਪ੍ਰਿਤਪਾਲ ਸਿੰਘ ਦੇ ਵੱਲੋਂ ਇਹ ਜਿਹੜਾ ਕਿ Food Stall ਚਲਾਇਆ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਨਾਲ ਚੱਲਦੇ ਹੋਏ ਦੇਖ ਸਕਦੇ ਹੋ, ਇਹ ਚੀਜ਼ਾਂ ਇੱਥੇ ਮਿਲਦੀਆਂ ਨੇ, ਛੋਲੇ ਕੁਲਚੇ, ਹੈਲਥੀ ਸਪਰਾਊਟਸ, ਛੋਲੇ ਸਮੋਸੇ। ਔਰ ਪਰ ਇਹਦੇ ਵਿੱਚ ਖਾਸ ਕੀ ਹੈ, ਕਿਸ ਤਰ੍ਹਾਂ ਸ਼ੁਰੂਆਤ ਕੀਤੀ, ਸਾਰੀ ਗੱਲਬਾਤ ਕਰਦੇ ਹਾਂ। ਤੇ ਨਾਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਆਰਟਿਸਟ ਫੂਡ ਪੁਆਇੰਟ ਕਿਉਂ ਰੱਖਿਆ ਗਿਆ ਹੈ, ਨਾਮ ਤੁਸੀਂ ਨਾਲ ਦੇਖ ਸਕਦੇ ਹੋ। ਇਹ ਸਕੈਚਸ ਖੁਦ ਇਹਨਾਂ ਦੇ ਵੱਲੋਂ ਹੀ ਬਣਾਏ ਗਏ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਤੁਸੀਂ ਸੁਣਾਓ ਜੀ।
ਕੰਮ ਕਰਨ ਦੇ ਵਿੱਚ ਮਜ਼ਾ ਆ ਰਿਹਾ ਪੂਰਾ?
ਹਾਂਜੀ, ਠੀਕ ਹੈ, ਬਿਲਕੁਲ ਇੰਜੋਏ ਕਰਦੇ ਹਾਂ।
ਸ਼ੁਰੂਆਤ ਕਿਵੇਂ ਹੋਈ ਇਹ?
ਸ਼ੁਰੂਆਤ ਬਸ ਬੈਠੇ ਬੈਠੇ ਦਿਮਾਗ 'ਚ ਆ ਗਿਆ ਤਾਂ ਸ਼ੁਰੂ ਕਰ ਲਿਆ। ਹਾਂਜੀ,
ਇਸ ਤੋਂ ਪਹਿਲਾਂ ਕੀ ਕੰਮ ਸੀਗਾ, ਫਿਰ ਕੀ ਸੋਚਿਆ ਕਿ ਮੈਂ ਇਹ ਕੰਮ ਸ਼ੁਰੂ ਕਰਨਾ Food Stall ਦਾ?
ਬਸ ਲੋ ਇਨਵੈਸਟਮੈਂਟ ਹੈਗੀ ਸੀਗੀ ਤੇ ਸ਼ੌਂਕ ਹੈਗਾ ਸੀ ਕੁਕਿੰਗ ਦਾ ਤੇ ਇਸ ਕਰਕੇ ਸ਼ੁਰੂ ਕਰ ਲਿਆ।
ਜੀ। ਇਸ ਤੋਂ ਪਹਿਲਾਂ ਕੀ ਕਰਦੇ ਸੀ?
ਮੇਰਾ ਆਪਣਾ ਲੋਹੇ ਦਾ ਕੰਮ ਹੈਗਾ ਸੀਗਾ ਪਹਿਲੇ, ਮਸ਼ੀਨਰੀ ਮੈਨੂਫੈਕਚਰਿੰਗ ਦਾ ਕੰਮ ਸੀ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹ ਸੋਚਿਆ ਕਿ ਕੁਕਿੰਗ ਦਾ ਸ਼ੌਂਕ ਇਹ ਕਰੀਏ।
ਹਾਂਜੀ, ਬਿਲਕੁਲ, ਉਹ 'ਚ Loss ਹੋ ਗਿਆ ਸੀ ਕਾਫੀ ਲੋਕਡਾਊਨ ਤੋਂ ਬਾਅਦ, ਤੇ ਉਸ ਤੋਂ ਬਾਅਦ ਕੁਇਟ ਹੋ ਗਿਆ, ਥੋੜ੍ਹਾ ਕਰ ਸਲੋ ਡਾਊਨ ਆ ਗਿਆ।
ਜੀ, ਉਸ ਤੋਂ ਬਾਅਦ ਇੱਕਦਮ।
ਹਾਂਜੀ, ਬਿਲਕੁਲ।
ਪਰ ਹੁੰਦਾ ਹੈ ਨਾ, ਅਗਰ ਕੋਈ ਗਰੀਬ ਤੋਂ ਅਮੀਰ ਹੋਵੇ, ਚੜ੍ਹਾਈ ਹੋਵੇ, ਉਹ ਵਧੀਆ ਲੱਗਦੀ ਹੈ ਜਰਨੀ, ਪਰ ਅਗਰ Loss ਹੋ ਜਾਂਦਾ, ਉਹ ਲਾਈਫ ਜਿਹੜੀ ਕਿ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ, ਉਹ ਫਿਰ ਕਿਵੇਂ ਓਵਰਕਮ ਕੀਤਾ, ਕਿ ਹਲੇ ਵੀ ਦਿਮਾਗ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ?
ਨਹੀਂ, ਬਸ ਚੱਲਦਾ ਰਹਿੰਦਾ ਘਾਟੇ ਵਾਧੇ ਤਾਂ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਚੀਜ਼ ਦੀ, ਮਤਲਬ ਇਹ ਨਹੀਂ ਨੈਗੇਟਿਵ ਪਾਸੇ ਨਹੀਂ ਜਾਈਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਏਗਾ।
ਪਰ ਫਿਰ ਵੀ ਦਿਮਾਗ ਦੇ ਵਿੱਚ ਥੋੜਾ ਬੈਕ ਮਾਈਂਡ ਹੁੰਦੀ ਹੈ ਇਹ ਗੱਲ।
ਨਹੀਂ, ਪਾਸਟ ਨੂੰ ਕੁਇਟ ਕਰਤਾ, ਪਾਸਟ ਵੱਲ ਸੋਚੀਦਾ ਹੀ ਨਹੀਂ ਹੈ, ਹੁਣ ਜੋ ਕਰ ਰਹੇ ਹਾਂ ਉਹਦਾ ਪੋਜ਼ਿਟਿਵਿਟੀ ਨਾਲ ਅੱਗੇ ਵਧ ਰਹੇ ਹਾਂ।
ਜੀ, ਸਭ ਤੋਂ ਜ਼ਿਆਦਾ ਇੰਟਰਸਟਿੰਗ ਕੈਚਿੰਗ ਪੁਆਇੰਟ ਇਹ ਹੈ ਕਿ ਤੁਸੀਂ ਨਾਮ ਲਿਖਿਆ ਆਰਟਿਸਟ ਫੂਡ ਪੁਆਇੰਟ, ਸਾਫ਼ ਪਤਾ ਲੱਗਦਾ ਆਰਟਿਸਟ ਹੋ, ਪਰ ਕਿਵੇਂ ਇਹ ਆਰਟਿਸਟ ਦਾ ਸ਼ੌਂਕ ਕਿਵੇਂ ਪਿਆ, ਕਿੰਨਾ ਟਾਈਮ ਹੋ ਗਿਆ ਇਹ ਵੀ ਕਰਦੇ ਨੂੰ ਤੁਹਾਨੂੰ?
ਹਾਂਜੀ, ਇਹਨੂੰ ਕਾਫੀ 4-5 ਸਾਲ ਹੋ ਗਏ ਨੇ ਮੈਨੂੰ। ਲੋਕਡਾਊਨ ਦੇ ਵਿੱਚ, ਡਿਊਰਿੰਗ ਲੋਕਡਾਊਨ ਮੈਂ ਸ਼ੁਰੂ ਕੀਤਾ ਸੀ ਕੰਮ ਸਕੈਚ ਵਗੈਰਾ ਬਣਾਉਣੇ, ਤੇ ਹੌਲੀ ਹੌਲੀ ਕਰਕੇ ਮੈਂ ਆਹੀ ਕਰੀ ਜਾ ਰਿਹਾ ਥੋੜ੍ਹਾ ਕੰਟੀਨਿਊ।
ਜੀ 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 ਜੀ, ਤੇ ਨਾਲ ਦੇਖ ਸਕਦੇ ਹੋ ਤੁਸੀਂ ਸਕੈਚ ਵੀ ਨਾਲ ਪਿਆ, ਮਤਲਬ ਕਿ ਅਗਰ ਥੋੜਾ ਟਾਈਮ ਫ੍ਰੀ ਹੁੰਦੇ ਹੋ ਤੁਸੀਂ ਇੱਥੇ ਖੜ ਕੇ ਆਪਣਾ ਜੋ ਸ਼ੌਂਕ ਹੈ ਤੁਸੀਂ ਉਹ ਪੂਰਾ ਕਰਦੇ ਹੋ ਫਿਰ?
ਬਿਲਕੁਲ ਵੀ, ਜਦੋਂ ਖਾਲੀ ਟਾਈਮ ਮਿਲਦਾ ਉਦੋਂ ਉੱਥੇ ਸਕੈਚਿੰਗ ਸ਼ੁਰੂ ਕਰ ਲੈਂਦੇ ਹਾਂ ਤੇ ਘਰ ਟਾਈਮ ਮਿਲਦਾ ਘਰ ਚਲੇ ਜਾਂਦੇ, ਉਦੋਂ ਉਦੋਂ ਸ਼ੁਰੂ ਕਰ ਲੈਂਦੇ।
ਜੀ ਜੀ। ਔਰ ਇਹ ਮਤਲਬ ਇਸ ਟਾਈਮ ਤੇ ਅਗਰ ਕੋਈ ਨਹੀਂ ਹੈ ਫਿਰ ਤੁਸੀਂ ਇਸ ਟਾਈਮ ਤੇ ਆਪਣਾ ਇੱਧਰ ਸ਼ੌਂਕ ਪੂਰਾ ਕਰਦੇ ਹੋ, ਤਸਵੀਰ 'ਚ ਦੇਖ ਸਕਦੇ ਹਾਂ।
ਹਾਂ ਬਿਲਕੁਲ, ਜਦੋਂ ਟਾਈਮ ਮਿਲਦਾ ਖਾਲੀ ਤੇ ਉਹ ਸਕੈਚਿੰਗ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਜੀ ਜੀ ਜੀ। ਇਹ ਸਾਰਾ ਸਮਾਨ ਹੈ ਇੱਧਰ ਪਿਆ ਹੈ।
ਹਾਂਜੀ ਬਿਲਕੁਲ।
ਜ਼ਿਆਦਾ ਪਰ ਕਿਹੜਾ ਕੰਮ ਕਰਨ ਤੇ ਵਧੀਆ ਲੱਗਦਾ?
ਹਾਂਜੀ,
ਕਿਹੜਾ ਕੰਮ ਕਰਨ ਦੇ ਵਿੱਚ ਵਧੀਆ ਲੱਗਦਾ, ਸਕੈਚਿੰਗ ਕਿ ਖਾਣਾ ਵਾਲਾ?
ਨਹੀਂ, ਦੋਨੋਂ ਕਰਨੇ ਆ ਬਸ, ਕੋਈ ਦਿੱਕਤ ਨਹੀਂ, ਵਧੀਆ ਸਾਰੇ ਦੋਨੋਂ ਵਧੀਆ, ਠੀਕ ਹੈ। ਹਾਂਜੀ ਹਾਂਜੀ, ਇਹ ਸਕੈਚ ਇਹਨੂੰ ਬਣਾਇਆ ਐਂਜਲੀਨਾ ਜੋਲੀ, ਤੇ ਇਹ ਕਾਫੀ ਸਕੈਚ ਹੈਗੇ ਨੇ ਮੇਰੇ ਜਿਹੜੇ ਬਣਾ ਕੇ ਰੱਖੇ ਹੋਏ ਨੇ ਮੈਂ। ਹਾਂਜੀ, ਤੁਸੀਂ ਦੇਖ ਸਕਦੇ ਹੋ।
ਹਾਂ, ਇੱਕ ਅਜੇ ਦੇਵਗਨ ਦੀ ਤਸਵੀਰ ਵੀ ਬਹੁਤ।
ਹਾਂਜੀ, ਰਤਨ ਟਾਟਾ ਜੀ ਦੀ ਹੈ, ਪ੍ਰਿਯੰਕਾ ਚੋਪੜਾ।
ਤਾਂ ਅੱਗੇ ਕੀ ਸੋਚਿਆ ਵੈਸੇ, ਇਸ ਤਰ੍ਹਾਂ ਦਾ ਕੁਕਿੰਗ ਤੁਸੀਂ ਸਿੱਖੀ ਕਿ ਕਿਵੇਂ ਸ਼ੁਰੂਆਤ ਕੀਤੀ ਕਿ ਮੈਂ ਇਹ ਵਾਲੇ ਸਾਈਡ ਜਾਣਾ, Food Stall ਖੋਲ੍ਹਣਾ ਹੈ?
ਬਸ ਥੋੜ੍ਹਾ ਜਿਹਾ ਕੰਮ ਕੁਛ ਨਾ ਕੁਛ ਕਰਨਾ ਸੀਗਾ ਤੇ ਇਨਵੈਸਟਮੈਂਟਸ ਲੋ ਘੱਟ ਹੈਗੀ ਇਹਦੇ ਅੰਦਰ, ਤੇ ਇਹ ਸ਼ੁਰੂ ਕਰ ਲਿਆ ਫਿਰ।
ਜੀ। ਕਾਫੀ ਲੋਕ ਸਕੈਚਿਸ ਬਣਾਉਣ ਤੇ ਹੀ ਕੰਮ ਸ਼ੁਰੂ ਕਰ ਦਿੰਦੇ ਨੇ, ਵੀਡੀਓਜ਼ ਪਾ ਕੇ ਆਰਡਰਸ ਲੈਂਦੇ ਨੇ, ਉਹ ਸੋਚਿਆ?
ਹਾਂ ਬਿਲਕੁਲ, ਕੰਮ ਆਏਗਾ ਤਾਂ ਇਹ ਵੀ ਕਰਾਂਗੇ।
ਇਸ ਦੇ ਨਾਲ ਮੈਂ ਚਾਹੂੰਗੀ ਤੁਸੀਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕੀ ਕੀ ਮਿਲਦਾ ਤੁਹਾਡੇ ਇੱਥੇ, ਕੀ ਕੀ ਸ਼ੁਰੂ ਕੀਤਾ?
ਫਿਲਹਾਲ ਅਸੀਂ ਕੁਲਚੇ ਛੋਲੇ ਹੁੰਦੇ ਨੇ ਬਸ, ਹੋਰ ਕੁਛ ਨਹੀਂ ਫਿਲਹਾਲ।
ਹਾਂਜੀ।
ਹਾਂਜੀ, ਰਿਸਪੌਂਸ ਠੀਕ ਹੈ, ਅੱਛਾ ਰਿਸਪੌਂਸ ਹੈ।
ਤੇ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਿਆ? ਬਹੁਤ ਵਧੀਆ।
ਹਾਂਜੀ ਠੀਕ ਹੈ, ਸਟਾਰਟਿੰਗ ਹਿਸਾਬ ਨਾਲ ਨਵਾਂ ਹੈ, 15 ਦਿਨ ਹੋਏ ਨੇ ਹਲੇ, ਉਸ ਹਿਸਾਬ ਨਾਲ ਠੀਕ ਹੈ।
ਤੇ ਹੁਣ ਜੋ ਅੱਛਾ, 15 ਦਿਨਾਂ ਦੇ ਵਿੱਚ ਵਧੀਆ ਰਿਸਪੌਂਸ ਆ ਗਿਆ।
ਹਾਂ ਠੀਕ ਹੈ, ਬਿਲਕੁਲ ਅੱਛਾ ਹੈ।
ਤੇ ਅੱਗੇ ਕੀ ਸੋਚਿਆ ਵੈਸੇ ਲਾਈਫ ਦੇ ਵਿੱਚ ਤੁਸੀਂ, ਕਿ ਸਕੈਚ ਵੱਲ ਜ਼ਿਆਦਾ ਧਿਆਨ ਦੇਣਾ, ਉੱਧਰ ਜ਼ਿਆਦਾ ਜਾਣਾ?
ਹਾਂ, ਆਰਟ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇਣਾ।
ਹਾਂ।
ਹਾਂਜੀ, ਮੇਰਾ ਚੈਨਲ ਹੈਗਾ ਆਪਣਾ ਆਰਟਿਸਟ ਕੁਲਚੇ ਵਾਲਾ, ਇੰਸਟਾਗ੍ਰਾਮ 'ਤੇ ਪੇਜ ਹੈਗਾ, ਉਹਨੂੰ ਵੀ ਗਰੋ ਕਰਾਂਗੇ ਥੋੜ੍ਹਾ ਥੋੜ੍ਹਾ।
ਜੀ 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 ਜੀ। ਹੁਣ ਉੱਥੇ ਪੂਰਾ ਪਾਉਂਦੇ ਹੋ ਹੈ?
ਹਾਂਜੀ
ਤੇ ਠੀਕ ਹੈ। ਤੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਹਾਂ ਠੀਕ ਹੈ, ਉਹਨਾਂ ਨੇ ਆਪਣਾ ਸਪੋਰਟ ਪੂਰੀ ਕਰ ਦਿੰਦੇ ਕਰਦੇ।
ਜੀ। ਘਰ ਦੇ ਵਿੱਚ ਉਹ ਵੀ ਕਮਾਉਂਦੇ ਨੇ ਤੁਹਾਡੇ ਨਾਲ ਕਿ ਤੁਸੀਂ ਇਕੱਲੇ?
ਨਹੀਂ, ਫਿਲਹਾਲ ਮੈਂ ਹੀ ਹੈਗਾ।
ਤੁਸੀਂ ਇਕੱਲੇ ਕਮਾਉਂਦੇ ਹੋ?
ਹਾਂਜੀ।
ਪ੍ਰੈਸ਼ਰ ਫੀਲ ਲੱਗਦਾ
ਨਹੀਂ, ਪ੍ਰੈਸ਼ਰ ਨਹੀਂ ਲੈਂਦੇ, ਪ੍ਰੈਸ਼ਰ ਨਹੀਂ ਫੀਲ ਕਰਦੇ।
ਨਹੀਂ ਕਰ?
ਹਾਂਜੀ, ਰਿਲੈਕਸ ਹੋ ਕੇ ਕੰਮ ਕਰਦੇ ਹਾਂ।
ਠੀਕ ਹੈ। ਲਾਸਟ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਨਹੀਂ, ਬਸ ਆਪਣਾ ਕੋਈ ਆਪਣਾ ਏਮ ਹੈ, ਸ਼ੌਕ ਹੈ ਤੇ ਉਹਨੂੰ ਕੰਟੀਨਿਊ ਰੱਖਣਾ ਚਾਹੀਦਾ, ਹੋਰ ਕੁਛ ਨਹੀਂ, ਬਸ ਗਿਵ ਅਪ ਨਹੀਂ ਕਰਨਾ।
ਜੀ।
ਹਾਂਜੀ।
ਤਾਂ ਇਹ ਅਸੀਂ ਗੱਲਬਾਤ ਕੀਤੀ ਕਿਸ ਤਰ੍ਹਾਂ ਇੱਕ 22 ਸਾਲਾਂ ਦਾ ਪ੍ਰੀਤ ਸਿੰਘ ਆਰਟਸ, ਜਿਨ੍ਹਾਂ ਦਾ ਇੱਕ ਪੇਜ ਵੀ ਹੈ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਕੰਮ ਸ਼ੁਰੂ ਕੀਤਾ ਗਿਆ ਹੈ। ਖਾਣਾ ਵੀ ਬਣਾਉਂਦੇ ਨੇ, ਆਪਣਾ ਬਿਜ਼ਨਸ ਵੀ ਨਾਲ ਦੇ ਨਾਲ ਕਰਦੇ ਨੇ ਔਰ ਆਪਣਾ ਜੋ ਸ਼ੌਂਕ ਹੈ, ਜਿਸ ਤਰ੍ਹਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਫ੍ਰੀ ਟਾਈਮ ਤੇ ਉਹ ਸਕੈਚਸ ਵੀ ਬਣਾਉਂਦੇ ਨੇ। ਤਾਂ ਜ਼ਰੂਰ ਤੁਸੀਂ ਇੱਥੇ ਆ ਕੇ ਇੱਕ ਹੈਲਪ ਜ਼ਰੂਰ ਕਰੋ। ਤੁਹਾਨੂੰ ਦੱਸਦੀ ਐਡਰੈਸ ਦੁਬਾਰਾ ਤੋਂ, ਪੱਖੋਵਾਲ ਰੋਡ, ਸ਼ਹੀਦ ਭਗਤ ਸਿੰਘ ਨਗਰ। ਅੰਦਰ ਆਉਂਗੇ ਤਾਂ ਉੱਥੇ ਹੀ ਜਿਹੜਾ ਆਰਟਿਸਟ ਫੂਡ ਪੁਆਇੰਟ ਨਾਮ ਦਾ ਇਹਨਾਂ ਦਾ Food Stall ਹੈ, ਉੱਥੇ ਜ਼ਰੂਰ ਆ ਕੇ ਖਾਓ। ਹੋਰ ਦੇ ਅਪਡੇਟਸ ਤੁਸੀਂ ਦੇਖਦੇ ਹੋ Ludhiana Times, ਕੈਮਰਾ ਬਲਵਿੰਦਰ ਨਾਮ ਹੈ ਹਰਸ਼ ਕੌਰ।